ਸਵਾਗਤ ਕਰਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ Sache Marg YouTube channel ਤੇ। ਜਿਹੜੇ ਵੀਰ ਭਰਾ, ਬੱਚੇ, ਬੱਚੀਆਂ, ਭੈਣਾਂ ਈਜ਼ੀਲੀ ਬਹੁਤ ਸੌਖੇ ਤਰੀਕੇ ਨਾਲ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੁੰਦੇ ਨੇ ਜਾਂ ਸਿੱਖਣਾ ਚਾਹੁੰਦੇ ਨੇ ਹਰਮੋਨੀਅਮ ਦੇ ਉੱਤੇ, ਉਹਨਾਂ ਵਾਸਤੇ ਅੱਜ ਦੀ ਇਹ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਸੀਂ ਬੜੇ ਆਸਾਨ ਤਰੀਕੇ ਨਾਲ ਘੱਟ ਸੁਰਾਂ ਤੇ ਹੀ, ਸਿਰਫ ਇੱਕ ਦੋ ਤਿੰਨ ਬਟਨਾਂ ਤੇ ਹੀ ਤੁਸੀਂ ਗੁਰਮੰਤਰ ਦਾ ਜਾਪ ਸਿਮਰਨ ਜਿਹੜਾ ਉਹ ਕਰ ਸਕਦੇ, ਨਾਲ ਸੰਗਤਾਂ ਵੀ ਪਿੱਛੇ ਪਿੱਛੇ ਬੋਲ ਸਕਦੀਆਂ ਨੇ। ਤੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਇੱਕ ਸਿੰਪਲ ਜਿਹੀ ਟਿਊਨ ਲੈ ਕੇ ਆਏ ਹਾਂ ਤੇ ਕੋਈ ਵੀ ਵੀਰ ਭਰਾ ਭੈਣ ਸਾਰੇ ਪੜ੍ਹ ਸਕਦੇ ਨੇ। ਸਭ ਤੋਂ ਪਹਿਲਾਂ ਮੈਂ ਇੱਕ ਵਾਰੀ ਆਪ ਪੜ੍ਹ ਕੇ ਦੱਸਦਾ, ਉਸ ਤੋਂ ਬਾਅਦ ਤੁਹਾਨੂੰ ਮੈਂ ਬਿਲਕੁਲ ਸਲੋ ਤਰੀਕੇ ਨਾਲ ਦੱਸਾਂਗਾ ਕਿ ਤੁਸੀਂ ਵੀ ਕਿਵੇਂ ਪੜ੍ਹ ਸਕਦੇ ਜਾਂ ਸਿੱਖ ਸਕਦੇ ਹੋ। ਸੋ ਧਿਆਨ ਨਾਲ ਵੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਛੋਟੀ ਜਿਹੀ ਮੈਂ ਬੇਨਤੀ ਕਰਦਾ ਵਾਂ ਕਿ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ Sache Marg YouTube channel ਨੂੰ, ਕਿਉਂਕਿ ਹਰ ਇੱਕ ਦਿਨ ਛੱਡ ਕੇ ਅਗਲੇ ਦਿਨ, ਜਿੱਦਾਂ ਮਤਲਬ ਅੱਜ ਅੱਜ ਵੀਡੀਓ ਪੈ ਗਈ, ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਫਿਰ ਨਵੀਂ ਵੀਡੀਓ, ਫਿਰ ਉਸ ਤੋਂ ਅਗਲਾ ਦਿਨ ਛੱਡ ਕੇ ਫਿਰ ਉਸ ਤੋਂ ਅਗਲੇ ਦਿਨ ਵੀਡੀਓ, ਇੱਕ ਇੱਕ ਦਿਨ ਦਾ ਗੈਪ ਲੈ ਕੇ ਫਿਰ ਆਪਾਂ ਨਵੀਂ ਤੋਂ ਨਵੀਂ ਵੀਡੀਓ ਇਸ ਚੈਨਲ 'ਤੇ ਪਾਉਂਦੇ ਹਾਂ, ਜਿਹਦੇ ਵਿੱਚ ਤੁਸੀਂ ਕੋਈ ਵੀ ਸ਼ਬਦ ਜਾਂ ਜਿਹੜਾ ਵੀ ਤੁਸੀਂ ਕਮੈਂਟ ਕੀਤਾ ਹੋਊਗਾ ਉਸੇ ਰਿਗਾਰਡਿੰਗ ਆਪਾਂ ਬਹੁਤ ਈਜ਼ੀ ਤਰੀਕੇ ਨਾਲ ਸ਼ਬਦ ਲੈ ਕੇ ਆਉਂਦੇ ਰਹਿੰਦੇ ਹਾਂ। ਕਿਉਂਕਿ ਪਹਿਲੇ ਤਾਂ ਆਪਾਂ ਹਰ ਰੋਜ਼ ਹੀ ਕੋਈ ਨਾ ਕੋਈ ਵੀਡੀਓ ਪਾਉਂਦੇ ਸੀ, ਪਰ ਵਿੱਚੋਂ ਜੇ ਸਾਨੂੰ ਪਰਸਨਲ ਮੈਸੇਜ ਆਉਂਦਾ ਪਿਆ ਵੀ ਤੁਸੀਂ ਇੱਕਦਮ ਨਾ ਵੀਡੀਓ ਪਾ ਦਿਆ ਕਰੋ, ਕਿਉਂਕਿ ਸਾਨੂੰ ਟਾਈਮ ਨਹੀਂ ਮਿਲਦਾ ਰਿਆਜ਼ ਕਰਨ ਦਾ, ਅਤੇ ਤਾਂ ਕਹਿੰਦੇ ਵੀ ਇੱਕ ਦਿਨ ਛੱਡ ਕੇ ਇੱਕ ਦਿਨ ਵੀਡੀਓ ਪਾਇਆ ਕਰੋ। ਇਸ ਕਰਕੇ ਆਪਾਂ ਹੁਣ ਇੱਕ ਦਿਨ ਛੱਡ ਕੇ ਅਗਲੇ ਦਿਨ ਵੀਡੀਓ ਸਵੇਰੇ ਨੌ ਵਜੇ ਜਾਂ ਦਸ ਗਿਆਰਾਂ ਵਜੇ ਦੇ ਵਿੱਚ ਵਿੱਚ ਇਹ ਵਾਲੀ ਵੀਡੀਓ ਚੈਨਲ 'ਤੇ ਪੈ ਜਾਂਦੀ ਕੋਈ ਨਾ ਕੋਈ, ਜੇ ਤੋਂ ਕੋਈ ਨਵੇਂ ਤੋਂ ਨਵਾਂ ਸ਼ਬਦ ਜਿਹੜਾ ਉਹ ਸਿੱਖ ਸਕਦੇ, ਗਾ ਸਕਦੇ ਜੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿਮਰਨ ਜਿਹੜਾ ਵਾਹਿਗੁਰੂ ਦਾ ਜਾਪ ਆ ਉਹ ਕਿਵੇਂ ਸਿੱਖ ਸਕਦੇ, ਪਹਿਲੇ ਮੈਂ ਇੱਕ ਵਾਰੀ ਕਰਕੇ ਦੱਸਦਾ ਵਾਂ, ਉਸ ਤੋਂ ਬਾਅਦ ਤੁਸੀਂ ਤੁਹਾਨੂੰ ਤੁਸੀਂ ਸਿੱਖ ਸਕਦੇ ਹੋ। ਬਿਲਕੁਲ ਸਲੋ ਤਰੀਕੇ ਨਾਲ ਵੇਖਿਓ। ਵਾਹਿਗੁਰੂ। ਇਹ ਚਾਹੇ ਜਿੰਨਾ ਜਿਹੜੀ ਮੈਂ ਦੱਸਣ ਲੱਗਾ ਟਿਊਨ, ਇੱਥੇ ਤੁਸੀਂ ਭਾਵੇਂ ਇੱਕ ਘੰਟਾ ਦੋ ਘੰਟੇ ਲੱਗੇ ਰਹੋ, ਸੇਮ ਇੱਦਾਂ ਲੱਗੂ ਜਿੱਦਾਂ ਰਿਪੀਟ ਹੋ ਕੇ ਚੱਲਣ ਦਿਆ ਵਾ, ਜਿੱਦਾਂ ਆਪਾਂ ਰਿਪੀਟ 'ਤੇ ਕਈ ਵਾਰੀ ਸੁਣਦੇ ਹਾਂ ਨਾ ਰਿਪੀਟ ਲਾ ਕੇ, ਸੇਮ ਉੱਦਾਂ ਤੁਸੀਂ ਇੱਦਾਂ ਵੀ ਕਰ ਸਕਦੇ। ਵਿੱਚ ਵਿੱਚ ਇੱਕ ਦੋ ਮੈਂ ਤੁਹਾਨੂੰ ਹੋਰ ਪੈਟਰਨ ਜਾਂ ਕਲਰ ਕਹਿ ਸਕਦੇ ਹਾਂ ਵੀ ਥੋੜ੍ਹਾ ਹੋਰ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਆਪਾਂ ਸ਼ਿੰਗਾਰ ਸਕਦੇ ਹਾਂ ਇਸ ਸਿਮਰਨ ਨੂੰ। ਵੇਖਿਓ। ਵਾਹਿਗੁਰੂ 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 ਵਾਹਿਗੁਰੂ। ਇਹਨੂੰ ਤੁਸੀਂ ਆਪਣੀ ਸਪੀਡ ਦੇ ਹਿਸਾਬ ਨਾਲ ਵਧਾਉਣਾ ਜਾਂ ਘਟਾਉਣਾ ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਇਹਨੂੰ ਮੈਂ ਤੇਜ਼ ਬੋਲਿਆ ਵਾ, ਇਹ ਤੋਂ ਮੈਂ ਸਲੋ ਵੀ ਬੋਲ ਸਕਦਾ। ਵੇਖਿਓ। ਵਾਹਿਗੁਰੂ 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 ਇੱਦਾਂ ਵੀ ਬੋਲ ਸਕਦੇ ਆ। ਮੈਂ ਹੁਣ ਜਿੱਦਾਂ ਪੜ੍ਹਨੇ ਉੱਦਾਂ ਵੀ ਬੋਲ, ਤੁਹਾਡੀ ਮਰਜ਼ੀ ਐਜ਼ ਐਨ ਸਪੀਡ ਜਿੱਦਾਂ ਵੀ ਤੁਸੀਂ ਵੇਖਿਓ। ਹੁਣ ਤੁਹਾਨੂੰ ਮੈਂ ਸਲੋ ਤਰੀਕੇ ਨਾਲ ਦੱਸਣਾ, ਟਿਊਨ ਤੇ ਤੁਸੀਂ ਵੇਖ ਹੀ ਲਈ ਆ, ਹੁਣ ਅੱਗੇ ਵੇਖਿਓ। ਵਾਹਿਗੁਰੂ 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 ਵਾਹਿ। ਸੇਮ ਇੱਦਾਂ ਰਿਪੀਟ ਕਰੀ ਜਾਓ, ਇੱਦਾਂ ਹੀ ਪੂਰਾ ਸਿਮਰਨ ਤੁਸੀਂ ਕਰ ਸਕਦੇ ਵਿੱਚ, ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਵੀ ਕਲਰ ਦੇਣ ਵਾਸਤੇ ਜਾਂ ਹੋਰ ਟਿਊਨ ਵਿੱਚ ਐਡ ਕਰਨ ਵਾਸਤੇ। ਵੇਖਿਓ, ਵਾਹਿਗੁਰੂ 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 ਵਾਹਿ। ਫਿਰ ਵੇਖਿਓ ਕਰੀ, ਵਾਹਿਗੁਰੂ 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 ਵਾਹਿਗੁਰੂ। ਸੋ ਇੱਦਾਂ ਬੇਸਿਕ ਜੀ ਇੱਕ ਟਿਊਨ ਦੱਸੀ ਹੈ ਜਿੱਥੋਂ ਤੁਸੀਂ ਈਜ਼ੀਲੀ ਪੜ੍ਹ ਸਕਦੇ ਜੇ। ਸੋ ਉਮੀਦ ਕਰਦਾ ਤੁਹਾਨੂੰ ਇਹ ਵਾਲੀ ਵੀਡੀਓ ਕਾਫੀ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ ਕਰ ਦਿਓ ਜੇ ਵਧੀਆ ਵੀਡੀਓ ਲੱਗੀ। ਇੱਦਾਂ ਦੀਆਂ ਵੀਡੀਓ ਹੋਰ ਵੇਖਣ ਵਾਸਤੇ ਚੈਨਲ ਸਬਸਕ੍ਰਾਈਬ ਕਰਿਓ। ਕੱਲ੍ਹ ਦੀ ਵੀਡੀਓ ਦੇ ਵਿੱਚ ਮਿਲਦੇ ਤੁਹਾਨੂੰ।